ਲੈ ਵੀ ਬਹੁਤ ਬਹੁਤ ਵਧਾਈਆਂ ਤਰਨਤਾਰਨ ਵਾਲਿਓ, ਕਿਉਂਕਿ ਮੈਂ ਤੁਹਾਡੀ ਭਵਿੱਖਬਾਣੀ ਤਰਨਤਾਰਨ ਦੀ ਤਾਂ ਮੈਂ 10 ਤਰੀਕ ਵਾਲਾ ਜਿਹੜਾ ਇਕੱਠ ਹੋਇਆ ਸੀ ਯੂਨੀਵਰਸਿਟੀ ਚੰਡੀਗੜ੍ਹ, Punjab ਯੂਨੀਵਰਸਿਟੀ ਦੇ ਵਿੱਚ, ਉੱਥੇ ਹੀ ਦੱਸਤਾ ਸੀ ਵੀ ਤੁਸੀਂ ਕੀ ਕਰਨ ਜਾ ਰਹੇ ਹੋ, ਕਿਉਂਕਿ ਮੈਂ ਤੁਹਾਡੇ ਰੰਗ ਢੰਗ ਜਿਹੜੇ ਉਹ ਦੇਖ ਲਏ ਸੀ। ਸੋ ਕੋਈ ਪਰਵਾਹ ਨਹੀਂ, ਕੋਈ ਫਰਕ ਨਹੀਂ ਪੈਂਦਾ ਸਾਨੂੰ। Punjab ਲੁੱਟਿਆ ਜਾਵੇ, ਤਬਾਹ ਹੋ ਜੇ, ਬਰਬਾਦ ਹੋ ਜੇ, ਸਾਡੀਆਂ ਜਵਾਨੀਆਂ ਨਸਲਾਂ ਚਿੱਟੇ ਨਾਲ ਮਰ ਜਾਣ। ਮੈਂ ਤਰਨਤਾਰਨ ਵਾਲੇ ਤੁਹਾਡੇ ਪਿੰਡਾਂ ਜਾ ਕੇ ਆਇਆ, ਤੁਹਾਡੇ 10-10, 12-12, 15-15 ਸਾਲ ਦੇ ਜਵਾਕ ਨਸ਼ਿਆਂ ਨਾਲ, ਗੋਲੀਆਂ, ਕੈਪਸੂਲ, ਚਿੱਟੇ, ਟੀਕਿਆਂ ਨਾਲ ਮਰ ਰਹੇ ਆ। ਇਹ ਸਾਰੇ ਘਰਾਂ ਦੇ ਹਾਲਾਤ ਨੇ ਤੁਹਾਡੇ, ਸਾਰੇ ਪਿੰਡਾਂ ਦੇ ਹਾਲਾਤ ਨੇ ਤੁਹਾਡੇ, ਬਾਰਡਰ ਦੇ ਉੱਤੇ ਤੁਸੀਂ ਬੈਠੇ ਹੋ। ਪਰ ਨਹੀਂ, ਤੁਹਾਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਆਪਾਂ ਤਾਂ ਧੜੇ ਸਾਨੂੰ ਪਿਆਰੇ ਆ, ਧੜੇ ਪਾਲਣੇ ਆ, ਅਸੀਂ ਨਿੱਜ ਦੇਖਣੇ ਆ, ਅਸੀਂ ਲਾਲਚ ਦੇਖਣੇ ਆ। ਸਾਡੇ ਦਿਮਾਗ 'ਚ ਰਵਾਇਤੀ ਧਿਰਾਂ ਬੜੀਆਂ ਹੋਈਆਂ ਨੇ, ਕੋਈ ਤੁਹਾਨੂੰ ਫਰਕ ਨਹੀਂ ਪੈਂਦਾ। ਸਾਡੀਆਂ ਯੂਨੀਵਰਸਿਟੀਆਂ ਖੋਹੀਆਂ ਜਾਣ, ਸਾਡੀਆਂ ਰਾਜਧਾਨੀਆਂ ਖੋਹੀਆਂ ਜਾਣ, ਸਾਡੇ ਡੈਮ ਖੋਹੇ ਜਾਣ, ਸਾਡੇ BBMB ਖੋਹੇ ਜਾਣ, ਸਾਡੀ ਬੋਲੀ ਨੂੰ ਮਾਰਿਆ ਜਾਵੇ, ਸਾਡੀਆਂ ਜ਼ਮੀਨਾਂ ਖੋਹੀਆਂ ਜਾਣ, ਕੋਈ ਫਰਕ ਨਹੀਂ ਪੈਂਦਾ। ਮੈਂ ਸਿਰਫ Punjab ਦੇ ਲੋਕਾਂ ਤੋਂ ਤੇ ਤਰਨਤਾਰਨ ਦੇ ਲੋਕਾਂ ਤੋਂ, ਜਿਹੜੇ ਅੱਜ ਤੁਸੀਂ ਇਸ ਅਖੌਤੀਆਂ ਦੀ ਜਿੱਤ ਤੇ ਭੰਗੜੇ ਪਾ ਰਹੇ ਹੋ, ਢੋਲ ਵਜਾ ਰਹੇ ਹੋ, ਮਠਿਆਈਆਂ ਵੰਡ ਰਹੇ ਹੋ, ਕਿਹੜੀ ਖੁਸ਼ੀ ਹੈ ਬਈ, ਦੱਸੋਗੇ? ਮੋਹਾਲੀ ਦੇ ਵਿੱਚ ਮੰਡੀ ਬੋਰਡ ਦੀ ਅਰਬਾਂ ਰੁਪਏ ਦੀ ਜ਼ਮੀਨ ਇਹਨਾਂ ਨੇ ਚੱਕਤੀ, ਵੇਚਤੀ। 90 ਕਿੱਲੇ PSPCL Powercom ਦੀ ਜਿਹੜੀ 90 ਕਿੱਲੇ ਜ਼ਮੀਨ ਆ ਪਟਿਆਲੇ 'ਚ, ਉਹਨੂੰ ਵੇਚਣ ਜਾ ਰਹੇ ਆ। ਉਹਦੀ ਤਿਆਰੀ ਹੋ ਚੁੱਕੀ ਆ, ਨੋਟੀਫਿਕੇਸ਼ਨ ਹੋ ਗਏ ਆ। ਸਾਰੀਆਂ ਉੱਥੇ ਜਿਹੜੀਆਂ ਤਾਰਾਂ ਵਗੈਰਾ ਲੰਘਦੀਆਂ ਸੀਗੀਆਂ 66 ਕੇਵੀ ਦੀਆਂ, ਉਹ ਹਟਾਉਣ ਲੱਗੇ ਹੋਏ ਆ। 90 ਕਿੱਲੇ ਉਹਨਾਂ ਨੇ ਆਉਣ ਵਾਲੇ ਥੋੜੇ ਦਿਨਾਂ ਦੇ ਵਿੱਚ ਹੀ ਚੱਕ ਦੇਣੀ ਆ। ਜਿੰਨੀਆਂ Punjab ਦੀਆਂ ਕੋਈ ਪਬਲਿਕ ਸੈਕਟਰ ਨੇ Punjab ਦੇ, Punjab ਦੀਆਂ ਸਰਕਾਰੀ ਜਾਇਦਾਦਾਂ ਨੇ, ਉਹਨਾਂ ਦੀ ਨਿਸ਼ਾਨਦੇਹੀ ਹੋ ਰਹੀ ਆ। ਆਉਣ ਵਾਲੇ ਦਿਨਾਂ ਦੇ ਵਿੱਚ ਉਹ ਵੀ ਇਹਨਾਂ ਨੇ ਸਾਫ਼ ਕਰ ਦੇਣੀਆਂ ਨੇ। Punjab ਖੇਤੀਬਾੜੀ ਯੂਨੀਵਰਸਿਟੀ ਦੀ 1500 ਏਕੜ ਜ਼ਮੀਨ, ਬਾਗਬਾਨੀ ਵਿਭਾਗ ਦੀ ਜ਼ਮੀਨ, ਉਹ ਵੀ ਇਹਨਾਂ ਨੇ ਨਿਸ਼ਾਨਦੇਹੀ ਕਰਨੀ ਸ਼ੁਰੂ ਕਰ ਦਿੱਤੀ ਆ। ਬਠਿੰਡੇ ਦੇ ਵਿੱਚ ਡੈਰੀ ਵਿਭਾਗ ਦੀ ਜ਼ਮੀਨ ਪਈ ਸੀ, ਉਹ ਇਹਨਾਂ ਨੇ ਵੇਚ ਕੇ ਕਲੋਨੀ ਕੱਟਣੀ ਸ਼ੁਰੂ ਕਰ ਦਿੱਤੀ ਆ। ਕੋਈ ਤੁਹਾਨੂੰ ਫਰਕ ਨਹੀਂ ਪੈਂਦਾ। ਇਹ Punjab ਦੇ ਜਿਹੜੇ ਸਰਕਾਰੀ ਜਾਇਦਾਦਾਂ ਨੇ, Punjab ਦੇ ਅਦਾਰੇ ਨੇ, ਇਹ ਲੋਕਾਂ ਦੀ ਪ੍ਰਾਪਰਟੀ ਆ, ਲੋਕਾਂ ਦੀ ਜਾਇਦਾਦ ਆ, ਇਹਨੂੰ ਵੇਚਣ ਵੱਟਣ ਕੋਈ ਫਰਕ ਨਹੀਂ ਪੈਂਦਾ। ਇੱਕ ਕਹਿੰਦਾ ਅਗਲੇ ਜਿੱਤ ਗਏ, ਹੁਣ ਜੋ ਮਰਜ਼ੀ ਬੋਲੀ ਜਾਓ, ਕੋਈ ਬੋਲੀ ਜਾਓ, ਕੀ ਫਰਕ ਪੈਂਦਾ? ਇੱਕ ਲਿਖਦਾ, ਕੋਈ ਫਰਕ ਨਹੀਂ ਪੈਂਦਾ ਬਾਈ, ਮਰੀਆਂ ਜ਼ਮੀਰਾਂ ਨੂੰ ਕੋਈ ਫਰਕ ਨਹੀਂ ਪੈਂਦਾ। ਪਰ ਇੱਕ ਗੱਲ ਦੱਸ ਦੇਣਾ, ਯਾਦ ਰੱਖਿਓ, ਤੁਹਾਡੇ ਨਾਲ ਉਹ ਹੋਣੀ ਹੈ, ਮੇਰੀ ਗੱਲ ਚੇਤੇ ਰੱਖਿਓ। ਤੁਹਾਨੂੰ ਮੈਂ ਇੱਕ ਉਦਾਹਰਨ ਦਿੰਦਾ। ਜਦੋਂ ਹਿਟਲਰ ਯਹੂਦੀਆਂ ਨੂੰ ਮਾਰਨ ਹਾਲੇ ਸ਼ੁਰੂ ਨਹੀਂ ਸੀ ਕੀਤਾ, ਤਿਆਰੀ ਕਰ ਰਿਹਾ ਸੀ, ਤਾਂ ਜਿਹੜੇ ਯਹੂਦੀ ਜਾਗਰੂਕ ਸੀ ਉਹਨਾਂ ਨੇ ਰੌਲਾ ਪਾਇਆ, ਸੋਚਿਆ, ਚਿੰਤਾ ਕੀਤੀ, ਜਿਵੇਂ ਅਸੀਂ ਰੌਲਾ ਪਾ ਰਹੇ ਹਾਂ ਨਾ, ਨਾਲ ਦਿਆਂ ਨੂੰ ਉਹਨਾਂ ਨੇ ਕਿਹਾ, ਉਹ ਕਹਿੰਦੇ ਆਪਾਂ ਨੂੰ ਮਾਰੂਗਾ ਉਹ, ਆਪਾਂ ਤਿਆਰੀ ਕਰ ਲਈਏ, ਏਕਾ ਕਰ ਲਈਏ, ਇਕੱਠੇ ਹੋ ਜਾਓ, ਆਪਾਂ ਨੂੰ ਮਾਰਨ ਦੀ ਤਿਆਰੀ ਕਰ ਰਿਹਾ। ਤਾਂ ਕੁਝ ਯਹੂਦੀ ਜਿਹੜੇ ਹਿਟਲਰ ਦੇ ਨੇੜੇ ਸੀ ਜਾਂ ਹਿਟਲਰ ਨੂੰ ਚੰਗਾ ਸਮਝਦੇ ਸੀਗੇ ਜਾਂ ਨਿੱਜ ਨਾਲ ਖੜੇ ਸੀ ਜਾਂ ਲਾਲਚਾਂ ਕਰਕੇ, ਗਰਜਾਂ ਕਰਕੇ ਖੜੇ, ਜਿਵੇਂ ਅੱਜ Punjab ਦੇ ਲੋਕ ਖੜੇ ਆ, ਉਹ ਕਹਿੰਦੇ ਸਾਨੂੰ ਹਿਟਲਰ ਕੀ ਕਹਿ ਦੂ, ਸਾਡੀ ਬਹੁਤ ਨੇੜਤਾ ਹਿਟਲਰ ਨਾਲ, ਬਹੁਤ ਸਾਡੇ ਜਿਹੜੇ ਹਿਟਲਰ ਦੇ ਨਾਲ ਦੇ ਬੰਦੇ ਆ, ਉਹਨਾਂ ਦੇ ਅਧਿਕਾਰੀ ਆ, ਸਾਡੇ ਨਾਲ ਤਾਂ ਬੈਠ ਕੇ ਰੋਟੀਆਂ ਖਾਂਦੇ ਆ, ਖਾਣੇ ਖਾਂਦੇ ਆ, ਸਾਡੀਆਂ ਸਾਰੀਆਂ ਸਾਂਝਾਂ ਨੇ, ਸਾਨੂੰ ਨਹੀਂ ਕੁਛ ਕਹਿੰਦਾ। ਜਿੱਦੇ ਹਿਟਲਰ ਨੇ ਭੜਾਂਗਾ ਸ਼ੁਰੂ ਕੀਤਾ ਨਾ ਯਹੂਦੀਆਂ ਦਾ, ਸਭ ਤੋਂ ਪਹਿਲਾਂ ਜਿਹੜੇ ਕਹਿੰਦੇ ਸੀ ਬਹੁਤ ਨੇੜੇ ਆ, ਅਸੀਂ ਬੜੇ ਕਰੀਬੀ ਆ, ਸਾਨੂੰ ਨਹੀਂ ਕੁਛ ਆਉਣ ਲੱਗਿਆ, ਸਭ ਤੋਂ ਪਹਿਲਾਂ ਗੈਸ ਚੈਂਬਰਾਂ ਦੀਆਂ ਭੱਠੀਆਂ 'ਚ ਪਾ ਕੇ ਉਹ ਫੂਕੇ ਤੇ ਉਹ ਸਾੜੇ ਸੀ। ਯਾਦ ਰੱਖਿਓ ਮੇਰੀ ਗੱਲ। Punjab ਦੇ ਲੋਕੋ, ਆ 3513 ਏਕੜ ਜ਼ਮੀਨ ਧਿਆਨ ਮਾਰ ਲਿਓ, 3513 ਏਕੜ ਜ਼ਮੀਨ ਮੋਹਾਲੀ ਦਾ ਪਿੰਡ ਨੇ, ਬੜੀ, ਬਾਕਰਪੁਰ, ਕਿਸ਼ਨਪੁਰਾ, ਸੱਤ, ਪੱਤੋ, ਕੁਰੜੀ, ਸਿਉਂ, ਮਟਰਾਂ, ਅੱਠਾਂ ਪਿੰਡਾਂ ਦੀ ਜ਼ਮੀਨ 3513 ਏਕੜ ਜ਼ਮੀਨ ਅਕਵਾਇਰ ਕਰਨ ਜਾ ਰਹੇ ਆ ਆਉਣ ਵਾਲੇ ਦਿਨਾਂ ਦੇ ਵਿੱਚ। ਛੱਡਣਾ ਨਹੀਂ ਕੱਖ ਪੱਲੇ Punjab ਦੇ ਇਹਨਾਂ ਲੁਟੇਰਿਆਂ ਦਿੱਲੀ ਵਾਲਿਆਂ ਨੇ। ਵੇਚ ਕੇ ਜ਼ਮੀਨਾਂ ਥੋੜੇ ਮੋਟੇ ਵੰਡ ਦੇਣਗੇ, ਬੁੜੀਆਂ ਨੂੰ ਪਾ ਦੇਣਗੇ, ਬੀਬੀਆਂ ਨੂੰ ਹਜ਼ਾਰ ਹਜ਼ਾਰ, ਕੁਛ ਸ਼ਾਸਕ ਆ ਜਾਣਗੇ। ਜ਼ਮੀਨਾਂ Punjab ਦੇ ਲੋਕਾਂ ਦੀਆਂ ਖੋਹ ਰਹੇ ਆ। ਆ ਲੈਂਡ ਪੂਲਿੰਗ ਤੋਂ ਪਿੱਛੇ ਹਟੇ, ਹੁਣ ਦੂਜੀ ਸਕੀਮ ਧਰ ਲਈ। ਆ ਨੌਕਰੀਆਂ ਦੀ ਗੱਲ ਕਰ ਲਓ, ਨਵਾਂ ਸ਼ਹਿਰ, ਹੁਸ਼ਿਆਰਪੁਰ, ਜਲੰਧਰ, ਜਿੰਨੇ ਪਾਵਰਕਾਮ ਬਿਜਲੀ ਬੋਰਡ ਦੇ ਵਿੱਚ, ਪੀਐਸਪੀਸੀਐਲ ਦੇ ਵਿੱਚ ਬੰਦੇ ਰੱਖੇ ਗਏ ਆ, 80-80% ਬੰਦੇ ਬਾਹਰਲੇ ਰੱਖੇ ਜਾ ਰਹੇ ਆ, 80-80% ਬੰਦੇ ਬਾਹਰਲੇ ਰੱਖੇ ਜਾ ਰਹੇ ਆ। ਆ ਸਹਿਕਾਰੀ ਖੰਡ ਮਿਲ ਦੀਆਂ ਪੋਸਟਾਂ ਨਿਕਲੀਆਂ ਸੀਗੀਆਂ। ਆ ਹੁਣ ਇੱਥੇ ਜਿਹੜੀ ਆਯੁਰਵੈਦਿਕ ਯੂਨੀਵਰਸਿਟੀ ਹੈ, ਉਹਦੇ ਵਿੱਚ ਪ੍ਰੋਫੈਸਰਾਂ ਦੀਆਂ ਪੋਸਟਾਂ ਕੱਢੀਆਂ 38, ਪੰਜਾਬੀ ਦੀ ਸ਼ਰਤ ਹੀ ਖਤਮ ਕਰਤੀ ਸਹਿਕਾਰੀ ਖੰਡ ਮਿਲ ਦੀਆਂ ਪੋਸਟਾਂ 'ਚ ਤੇ ਯੂਨੀਵਰਸਿਟੀ ਦੀਆਂ ਪੋਸਟਾਂ ਦੇ ਵਿੱਚ। ਨੋਟੀਫਿਕੇਸ਼ਨ ਆ ਸਰਕਾਰ ਦਾ ਵੀ ਕੋਈ ਲੋੜ ਨਹੀਂ ਪੰਜਾਬੀ ਤੁਸੀਂ ਪੜ੍ਹੇ ਹੋ ਨਹੀਂ ਪੜ੍ਹੇ, ਤੁਸੀਂ ਇੱਕ ਵਾਰੀ ਅਪਲਾਈ ਕਰੋ, ਜੇ ਤੁਸੀਂ ਉੱਥੇ ਸਿਲੈਕਟ ਹੋ ਜਾਂਦੇ ਹੋ, ਭਰਤੀ ਹੋ ਜਾਂਦੇ ਆ, ਤਾਂ ਤੁਸੀਂ 3 ਸਾਲਾਂ ਦੇ ਵਿੱਚ ਕੋਈ ਵੀ ਪੇਪਰ ਦੇ, ਜਿਹੜਾ ਪੰਜਾਬੀ ਦਾ ਇੱਕ ਟੈਸਟ ਹੈ ਉਹਨੂੰ ਪਾਸ ਕਰ ਸਕਦੇ ਹੋ 3 ਸਾਲ ਦੇ ਵਿੱਚ ਨੌਕਰੀ ਜੁਆਇਨ ਕਰਨ ਤੋਂ ਬਾਅਦ। ਤੁਹਾਨੂੰ ਕੋਈ ਪਰਵਾਹ ਨਹੀਂ, ਲੱਗੇ ਲੋ ਇਹਨਾਂ ਦੇ ਮਗਰ।
ਹੱਦ ਹੋ ਗਈ ਯਾਰ, ਕਿੱਥੇ ਖੜੇ ਹੋ? ਹੋਰ ਆ ਜਾਓ। SIR ਹਲੇ ਹੋਰ ਤੁਹਾਨੂੰ ਦੱਸ ਦਿੰਦਾ। ਆ ਬਿਹਾਰ ਪਤਾ ਕਿਵੇਂ ਜਿੱਤ ਗਈ ਬੀਜੇਪੀ ਤੇ ਦੂਜਾ ਇਹਨਾਂ ਦਾ ਗੱਠਜੋੜ 200 ਤੋਂ ਉੱਪਰ ਕਿਵੇਂ ਸੀਟਾਂ ਲੈ ਗਏ? 60 ਤੋਂ 70 ਲੱਖ ਬਿਹਾਰ ਦੇ ਵਿੱਚ SIR ਦੇ ਤਹਿਤ, ਸਰ ਦੇ ਤਹਿਤ ਜਿਹੜੀ ਨਵੀਂ ਮਰਦਮਸ਼ੁਮਾਰੀ ਸ਼ੁਰੂ ਕੀਤੀ ਹੈ, 60 ਤੋਂ 70 ਲੱਖ ਵੋਟ ਕੱਟੀ ਗਈ ਉੱਥੇ। ਤੇ ਵੋਟਾਂ ਬਣਾਈਆਂ ਪਤਾ ਕਿਵੇਂ ਗਈਆਂ? ਇੱਕ ਐਡਰੈਸ ਦੇ ਉੱਤੇ, ਇੱਕ ਟਿਕਾਣੇ, ਇੱਕ ਪਤੇ ਦੇ ਉੱਤੇ 2-2, 250-250 ਵੋਟ, 5-500 ਵੋਟ ਜਾਲੀ ਬਣਾ ਕੇ ਜਿੱਤੇ ਨੇ ਬਿਹਾਰ ਦੀਆਂ ਚੋਣਾਂ ਇਹ। ਉਹੀ ਕੁਝ Punjab 'ਚ ਹੋਣਾ 27 'ਚ, ਯਾਦ ਰੱਖਿਓ। ਪਰ ਸੋਨੂੰ ਕੀ ਪਰਵਾਹ, ਤੁਹਾਡੀ ਕੀ ਸਿਹਤ ਤੇ ਅਸਰ ਹੈ? ਮੈਂ ਕਹਿੰਦਾ ਕਦੇ ਅੱਜ ਗੁਰੂ ਨਾਨਕ ਪਾਤਸ਼ਾਹ ਇੱਥੇ ਆ ਜਾਣ, ਗੁਰੂ ਗੋਬਿੰਦ ਸਿੰਘ ਆ ਜਾਣ, ਉਹ ਕਦੇ ਵੋਟਾਂ 'ਚ ਖੜੇ ਹੋ ਜਾਣ ਤਾਂ ਲੋਕ ਉਹਨਾਂ ਨੂੰ ਵੀ ਨਕਾਰ ਦੇਣਗੇ ਬਾਈ। Punjab ਦੇ ਲੋਕੋ, ਧਾਹਾਂ ਮਾਰੋਗੇ ਓਏ, ਪਿੱਟੋਗੇ, ਕਲਪਿਆ ਕਰੋ, ਸਾਡੀਆਂ ਗੱਲਾਂ ਨੂੰ ਚੇਤੇ ਕਰਿਆ ਕਰੋਗੇ। ਇਹੋ ਜਿਹੇ ਤੁਸੀਂ ਯਾਰ ਹੱਦ ਹੋਈ ਪਈ ਆ ਸਾਡੀ, ਸਮਝ ਨਹੀਂ ਮੈਨੂੰ ਆਉਂਦੀ। ਇੰਨਾ ਮਾੜਾ ਹਾਲਾਤ ਹੋ ਗਏ ਯਾਰ, ਇੰਨੇ ਮਾੜੇ ਹਾਲਾਤ ਕਰਤੇ Punjab ਦੇ ਇਹਨਾਂ ਬੰਦਿਆਂ ਨੇ ਯਾਰ। ਤੁਸੀਂ ਫੇਰ ਇਹਨਾਂ ਗਦਾਰਾਂ ਦੇ ਪੈਰਾਂ ਹੇਠ ਹੱਥ ਦੇ ਰਹੇ ਹੋ ਯਾਰ। ਉਹ ਕਾਹਦੀ ਜਿੱਤ, ਕਿਹੜੀ ਖੁਸ਼ੀ? ਸੱਥਰ ਵੇਖਦੇ ਆ ਰੋਜ਼ ਨੌਜਵਾਨਾਂ ਦੇ, ਰੋਜ਼ ਮੁੰਡੇ ਮਰਦੇ ਆ ਟੀਕੇ ਲਾ ਲਾ। ਤਰਨ ਤਾਰਨ ਲੋ, ਖਾਸ ਤੌਰ ਤੇ ਤੁਹਾਡੇ ਇਲਾਕੇ 'ਚ ਮਾਝੇ 'ਚ ਕਿੱਡਾ ਮਾੜਾ ਹਾਲ ਹੈ। ਤੁਸੀਂ ਭੰਗੜੇ ਪਾ ਰਹੇ ਹੋ ਆਪਣੇ ਆਉਣ ਵਾਲੀਆਂ ਨਸਲਾਂ ਦੀਆਂ, ਉਹਨਾਂ ਦੀਆਂ ਬਰਬਾਦੀਆਂ ਤੇ, ਉਹਨਾਂ ਦੀਆਂ ਲਾਸ਼ਾਂ ਤੇ ਨੱਚ ਰਹੇ ਹੋ ਯਾਰ ਤੁਸੀਂ। ਕੋਈ ਅਸਰ ਨਹੀਂ, ਕੋਈ ਸਿਹਤ ਤੇ ਫਰਕ ਨਹੀਂ ਪਿਆ। ਪਛਤਾਓਗੇ, ਪਛਤਾਓਗੇ। ਸਾਡਾ ਫਰਜ਼ ਹੈ ਹੋਕਾ ਦੇਣਾ, ਸਾਡਾ ਫਰਜ਼ ਹੈ ਜਗਾਉਣਾ, ਸਾਡਾ ਫਰਜ਼ ਹੈ ਲੋਕਾਂ ਨੂੰ ਦੱਸਣਾ। ਦੱਸਦੇ ਰਵਾਂਗੇ ਬਾਈ, ਅਖੀਰਲੇ ਸਾਹ ਤੱਕ ਦੱਸਦੇ ਰਵਾਂਗੇ। ਪਰ ਨਹੀਂ, ਤੁਸੀਂ ਲੋਕੋ ਨਹੀਂ ਸਮਝ ਸਕਦੇ। ਯਾਦ ਰੱਖਿਓ ਮੇਰੀ ਕਹੀ ਹੋਈ ਗੱਲ, ਇੱਕ ਇੱਕ ਤੇ ਨਾ ਸੱਚ ਹੋਈ ਤਾਂ ਮੈਨੂੰ ਨੀਵੇਂ ਥਾਂ ਬਹਾ ਦਿਓ ਜੇ ਮੈਂ ਜਿਉਂਦਾ ਰਿਹਾ ਤਾਂ। ਯਾਦ ਰੱਖਿਓ ਇਹ ਗੱਲਾਂ ਮੇਰੀਆਂ। ਤੁਹਾਡੇ ਨਾ ਸਿਰ 'ਚ ਗਲੀਆਂ ਕੀਤੀਆਂ, ਤੁਹਾਡੇ ਨਾ ਜੁੱਤੀਆਂ ਪਈਆਂ, ਤੁਹਾਨੂੰ ਨਾ ਐ ਚੁਰਾਹਿਆਂ 'ਚ ਖੜ ਕੇ ਤੁਹਾਡੇ ਨਾਲ ਉਹ ਕਰਤੂਤ ਹੋਣੀ ਹੈ ਜਿਹੜੀ ਕਿਸੇ ਨਾਲ ਨਾ ਹੋਈ ਹੋਵੇ, ਕਿਉਂਕਿ ਤੁਸੀਂ ਲੋਕ ਕਦੇ ਖੜ ਹੀ ਨਹੀਂ ਸਕਦੇ ਆਪਣੇ ਲੋਕਾਂ ਨਾਲ, ਕਦੇ Punjab ਨਾਲ, ਕਦੇ ਪੰਜਾਬੀਅਤ ਨਾਲ, ਨਾ ਤੁਹਾਨੂੰ ਬੋਲੀਆਂ ਨਾਲ, ਨਾ ਤੁਹਾਨੂੰ ਪਾਣੀਆਂ ਨਾਲ, ਨਾ ਰਾਜਧਾਨੀਆਂ ਨਾਲ, ਨਾ ਤੁਹਾਨੂੰ ਕਿਸੇ ਹੋਰ ਮਸਲੇ ਨਾਲ, ਨਾ ਯੂਨੀਵਰਸਿਟੀਆਂ ਨਾਲ। ਤੁਸੀਂ ਨਹੀਂ ਖੜ ਸਕਦੇ ਲੋਕ। ਪਰ ਫਿਰ ਵੀ ਮੈਂ ਉਹਨਾਂ ਜਾਗਦੇ ਸਿਰਾਂ ਨੂੰ, ਜਿਹੜਾ 20,000 ਜਾਗਦਾ ਸਿਰ ਸੀਗਾ, ਉਹਨੂੰ ਸਲਾਮ ਆ ਬਾਈ। ਤੁਸੀਂ ਤਾਂ ਜਾਗਦੇ ਹੈਗੇ ਘੱਟੋ ਘੱਟ ਯਾਰ। ਖੜ ਜਾਓ ਪੰਜਾਬੀਓ, ਖੜ ਜਾਓ, ਸਮਾਂ ਮਾੜਾ ਆਉਣ ਵਾਲਾ, ਖੜ ਜਾਓ। ਐਵੇਂ ਨਹੀਂ ਅਸੀਂ ਵਿਲਕਦੇ। ਸਾਨੂੰ ਦਿਖ ਰਿਹਾ ਭਵਿੱਖ Punjab ਦਾ ਕਿ ਹਾਲਾਤ ਕੀ ਬਣਨ ਜਾ ਰਹੇ ਆ। ਸੰਭਲ ਜਾਓ ਮੇਰਾ ਵੀਰ ਯਾਰ।